ਤੁਸੀਂ ਵੇਖ ਰਹੇ ਹੋ LMI TV Punjab.
ਅਮਰੀਕਾ ਤੋਂ 104 ਭਾਰਤੀ ਨਾਗਰਿਕ ਹੋਏ ਡਿਪੋਰਟ। ਪੰਜਾਬ, ਹਰਿਆਣਾ ਤੇ ਗੁਜਰਾਤ ਦੇ ਨੌਜਵਾਨ ਪਹੁੰਚੇ ਵਾਪਸ। ਅੰਮ੍ਰਿਤਸਰ ਏਅਰਪੋਰਟ ਤੇ ਸੈਨਿਕ ਜਹਾਜ਼ ਲੈਂਡ। ਪਰਿਵਾਰਾਂ ਦੀ ਸਰਕਾਰ ਨੂੰ ਨਿਆਇਕ ਗੁਹਾਰ। ਅਮਰੀਕਾ ਸਰਕਾਰ ਨੇ 104 ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕਰ ਦਿੱਤਾ ਹੈ, ਜੋ ਕਿ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਵਿੱਚ ਦਾਖਲ ਹੋਏ ਸਨ। ਇਹ ਡਿਪੋਰਟੇਸ਼ਨ ਇੱਕ ਅਮਰੀਕੀ ਸੈਨਿਕ ਜਹਾਜ਼ ਰਾਹੀਂ ਕੀਤੀ ਗਈ ਹੈ, ਜੋ ਕਿ ਅੱਜ ਅੰਮ੍ਰਿਤਸਰ ਵਿਖੇ ਉਤਰੀ। ਇਹ ਪਹਿਲੀ ਵਾਰ ਹੋਇਆ ਹੈ ਕਿ ਅਮਰੀਕਾ ਨੇ ਭਾਰਤੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਲਈ ਮਿਲਟਰੀ ਏਅਰਕ੍ਰਾਫਟ ਦੀ ਵਰਤੋਂ ਕੀਤੀ ਹੈ। ਦੱਸ ਦਈਏ ਕਿ ਡਿਪੋਰਟ ਕੀਤੇ ਗਏ ਵਿਅਕਤੀਆਂ ਵਿੱਚ ਪੰਜਾਬ, ਹਰਿਆਣਾ ਅਤੇ ਗੁਜਰਾਤ ਦੇ ਨੌਜਵਾਨ ਸ਼ਾਮਲ ਹਨ। ਇਹ ਨੌਜਵਾਨ ਵੱਡੀ ਰਕਮ ਖਰਚ ਕਰਕੇ ਅਮਰੀਕਾ ਪਹੁੰਚੇ ਸਨ, ਪਰ ਵਿਸ਼ਵਾਸਘਾਤੀ ਏਜੰਟਾਂ ਨੇ ਉਹਨਾਂ ਨੂੰ ਧੋਖਾ ਦੇ ਦਿੱਤਾ ਅਤੇ ਅੱਜ ਉਹਨਾਂ ਨੂੰ ਡਿਪੋਰਟ ਹੋ ਕੇ ਆਉਣਾ ਪਿਆ। ਇਹ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਨਵੀਂ ਪ੍ਰਵਾਸ ਨੀਤੀ ਦਾ ਹਿੱਸਾ ਹੈ। ਇਸੇ ਡਿਪੋਰਟੇਸ਼ਨ ਨੀਚ ਇੱਕ ਨੌਜਵਾਨ ਜਸਪਾਲ ਸਿੰਘ ਦੀ ਕਹਾਣੀ ਵੀ ਇਸ ਵਿੱਚ ਆਉਂਦੀ ਹੈ। ਪਿੰਡ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਦੇ ਨੌਜਵਾਨ ਜਸਪਾਲ ਸਿੰਘ ਨੇ ਰੋਜ਼ੀ ਰੋਟੀ ਦੀ ਖਾਤਰ ਏਜੰਟਾਂ ਉੱਤੇ ਭਰੋਸਾ ਕਰਕੇ ਲੱਖਾਂ ਰੁਪਏ ਖਰਚ ਕਰਕੇ ਅਮਰੀਕਾ ਜਾਣ ਦੀ ਕੋਸ਼ਿਸ਼ ਕੀਤੀ, ਪਰ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੋਣ ਕਾਰਨ ਉਹ ਵੀ ਡਿਪੋਰਟ ਹੋ ਕੇ ਅੱਜ ਆਪਣੇ ਘਰ ਪਰਤਿਆ। ਜਸਪਾਲ ਸਿੰਘ ਦੇ ਪਰਿਵਾਰ ਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਅਤੇ ਸਰਕਾਰ ਨੂੰ ਮੰਗ ਕੀਤੀ ਕਿ ਠੱਗੀ ਮਾਰ ਰਹੇ ਏਜੰਟਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਜਸਪਾਲ ਸਿੰਘ ਦਾ ਪਰਿਵਾਰ ਆਖਦਾ ਹੈ, ਅਸੀਂ ਆਪਣੇ ਪੁੱਤ ਦੀ ਜ਼ਿੰਦਗੀ ਬਣਾਉਣ ਲਈ ਅਮਰੀਕਾ ਭੇਜਿਆ ਸੀ, ਪਰ ਏਜੰਟਾਂ ਨੇ ਸਾਨੂੰ ਠੱਗੀ ਮਾਰ ਕੇ ਸਾਨੂੰ ਹੀ ਨੁਕਸਾਨ ਪਹੁੰਚਾਇਆ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਜਾਲਸਾਜ਼ੀ ਕਰ ਰਹੇ ਏਜੰਟਾਂ ਤੇ ਸਖਤ ਕਾਰਵਾਈ ਹੋਵੇ। ਦੱਸ ਦਈਏ ਕਿ ਹੁਣ ਤੱਕ ਸਰਕਾਰੀ ਪ੍ਰਤੀਕਿਰਿਆ ਆਈ ਹੈ ਕਿ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਕਿਹਾ ਕਿ ਭਾਰਤ ਗੈਰ ਕਾਨੂੰਨੀ ਪ੍ਰਵਾਸ ਨੂੰ ਰੋਕਣ ਲਈ ਅਮਰੀਕਾ ਨਾਲ ਮਿਲ ਕੇ ਕੰਮ ਕਰ ਰਿਹਾ ਹੈ ਅਤੇ ਭਾਰਤ ਨੇ ਸਰਵੋਤਮ ਸਹਿਯੋਗ ਦਾ ਵਾਅਦਾ ਕੀਤਾ ਜੇਕਰ ਡਿਪੋਰਟ ਕੀਤੇ ਨਾਗਰਿਕਾਂ ਦੀ ਨਾਗਰਿਕਤਾ ਪੁਸ਼ਟੀ ਹੋ ਜਾਂਦੀ ਹੈ। ਹੋਰ ਤਾਜ਼ਾ ਖਬਰਾਂ ਲਈ ਜੁੜੇ ਰਹੋ। ਆਓ ਵੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ LMI TV Punjab ਤੋਂ ਖਾਸ ਰਿਪੋਰਟ।
ਮਿਲੋ ਤੁਸੀਂ ਵੀ ਮਿਲੋ, ਮਿਲੋ ਮਿਲੋ ਮਿਲੋ।
ਚਲੋ ਠੀਕ ਹੈ, ਠੀਕ ਹੈ।
ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਵੀ ਜਿਹੜਾ ਮੇਰਾ ਪੁੱਤ ਰਾਜੀ ਖੁਸ਼ੀ ਆਪਣੇ ਘਰ ਆ ਗਿਆ। ਕੋਈ ਗੱਲ ਨਹੀਂ।
ਏਜੰਟ ਨੇ ਇੰਨਾ ਧੋਖਾ ਕੀਤਾ ਕੋਈ ਕਹਿੰਦੇ।
ਹਾਂਜੀ, ਚਲੋ ਕੋਈ ਗੱਲ ਨਹੀਂ, ਜੋ ਵੀ ਉਹਨੇ ਉਹਦੇ ਕਰਮਾਂ 'ਚ ਇਦਾਂ ਹੀ ਹੋਊਗਾ, ਲਿਖਿਆ ਹੋਊਗਾ। ਹੈਂ, ਦੇਣ ਦਵਾਉਣ ਹੀ ਜਿਹੜਾ ਉਹ ਕਿਸੇ ਦਾ ਦੇ ਦਿੱਤਾ ਤੇ ਕੋਈ ਗੱਲ ਨਹੀਂ। ਸਾਡੇ ਬੱਚੇ ਆ, ਬੱਚਿਆਂ 'ਚ ਆ ਗਿਆ, ਸਾਨੂੰ ਬਹੁਤ ਬਹੁਤ।
ਸ਼ੌਕ ਲਾ ਉਹ ਸ਼ੌਕ ਲਿਆ, ਉਹ ਸ਼ੌਕ ਲਿਆ। ਨਹੀਂ ਕਰੀ ਜਾ ਤੂੰ ਆਪਣੇ ਬੱਚਿਆਂ ਨਾਲ ਪਿਆਰ। ਜਸਵੀਰ ਜੀ, ਤੁਹਾਡੇ ਭਰਾ, ਚਚੇਰੇ ਭਰਾ ਜਸਪਾਲ ਸਿੰਘ ਜੀ USA ਤੋਂ ਆਏ ਨੇ ਡਿਪੋਰਟ ਹੋ ਕੇ, ਇਹ ਕੀ ਕਹਿੰਦੇ ਜੀ?
ਦੇਖੋ ਜੀ, ਪਹਿਲਾਂ ਆਪਾਂ ਮਹਾਰਾਜ ਸਾਹਿਬ ਦਾ ਸ਼ੁਕਰ ਕਰਦੇ ਹਾਂ ਕਿ ਜਿਹੜਾ ਮਹਾਰਾਜ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ। ਤੇ ਬਾਕੀ ਜਿਹੜੇ ਏਜੰਟ ਨੇ ਜਾਂ ਕੋਈ ਸਰਕਾਰਾਂ ਨੇ, ਉਹਨਾਂ ਨੇ ਬਹੁਤ ਨੁਕਸਾਨ ਕੀਤਾ। ਅਸੀਂ ਸਰਕਾਰ ਕੋਲੋਂ ਇਹੋ ਮੰਗ ਕਰਦੇ ਹਾਂ ਵੀ ਜਿਹੜੇ ਸਾਡੇ ਇੰਨੀ ਮਿਹਨਤ ਦੇ ਪੈਸੇ, ਕੁਝ ਅਸੀਂ ਲਿਮਟਾਂ ਬਣਾਈਆਂ, ਕੁਝ ਇੱਦਾਂ ਚੁੱਕ ਕੇ ਜਿਹੜੇ ਅਸੀਂ ਆਪਣੇ ਬ੍ਰਦਰ ਦੇ ਪੈਸੇ ਲਾਏ ਨੇ, ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਕਿਸੇ ਵੀ ਰਕਮ ਦੀ ਆਪਾਂ ਸਰਕਾਰ ਕੋਲੋਂ ਮੰਗ ਕਰਦੇ ਹਾਂ।
ਹੁਣ ਏਜੰਟ ਵਿਰੁੱਧ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੋਗੇ?
ਵੇਖੋ ਜੀ, ਆਪਾਂ ਆਪਣੇ ਘਰ ਸਲਾਹ ਕਰਕੇ ਤੇ ਕੁਝ ਕੋਸ਼ਿਸ਼ ਕਰਾਂਗੇ ਵੀ ਆਪਾਂ ਉਹ ਏਜੰਟ 'ਤੇ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਜੀ।
ਇਹ ਕਿਹੜਾ ਪਿੰਡ ਹੈ?
ਹਰਦਰਵਾਲ ਦਾ।
ਹੁਣ ਕਿੱਥੇ ਰਹਿ ਰਹੇ ਹੋ?
ਫਤਿਹਗੜ੍ਹ ਚੂੜੀਆਂ ਜੀ।
ਫਤਿਹਗੜ੍ਹ ਚ। ਜਸਪਾਲ ਸਿੰਘ ਜੀ, ਇਹ ਕਿਸ ਤਰ੍ਹਾਂ ਏਜੰਟ ਨਾਲ ਗੱਲ ਹੋਈ, ਕਿਸ ਤਰ੍ਹਾਂ ਤੁਸੀਂ ਪਹੁੰਚੇ USA?
ਮੈਂ USA ਜਦੋਂ ਇੱਥੋਂ ਗਿਆ ਸੀਗਾ, ਏਜੰਟ ਨਾਲ ਗੱਲ ਹੋਈ ਕਿ ਮੇਰੀ ਇੱਕ ਨੰਬਰ 'ਚ ਵੀ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ, ਤੇ ਪਰ ਮੇਰੇ ਨਾਲ ਧੋਖਾ ਹੋ ਗਿਆ।
ਏਜੰਟ ਨਾਲ ਕੀ?
ਤੇ ਹੁਣ ਮੇਰੀ 30 ਲੱਖ 'ਚ ਗੱਲ ਹੋਈ ਸੀ।
ਕਿੰਨੇ ਪੈਸਿਆਂ 'ਚ ਗੱਲ ਹੋਈ ਤੁਹਾਡੀ? ਤੇ ਸਾਰੇ ਪੈਸੇ ਚਲੇ ਗਏ ਏਜੰਟ?
ਸਾਰੇ ਪੈਸੇ ਚਲੇ ਗਏ ਸੀ।
ਇੱਥੋਂ ਤੁਸੀਂ ਕਿੱਥੇ ਗਏ? ਆਪਣਾ ਪੰਜਾਬ 'ਚ ਫਤਿਹਗੜ੍ਹੋਂ ਕਿੱਥੇ ਗਏ ਸੀ ਸਭ ਤੋਂ ਪਹਿਲਾਂ?
ਮੈਂ ਇੱਥੋਂ ਯੂਰਪ ਗਿਆ ਸੀ ਜੀ।
ਤਾਂ ਫਿਰ
ਯੂਰਪ ਤੋਂ ਫਿਰ
ਡੌਂਕੀ ਲਗਾਈ?
ਗਿਆ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ, ਪਰ ਉਹਨੇ ਮੇਰੇ ਨਾਲ ਫਰਾਡ ਕੀਤਾ।
ਫਿਰ ਉਹਨੇ ਆਪਣਾ ਬਿਆਨ ਬਦਲ ਲਿਆ, ਫਿਰ ਦੂਸਰੇ ਡੌਂਕੀ ਰਾਹੀਂ?
ਹਾਂਜੀ ਹਾਂਜੀ, ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤੱਕ ਕਹਿੰਦਾ ਸੀ ਵੀ ਤੈਨੂੰ ਉੱਥੋਂ ਤਾਂ ਮੈਂ ਬਾਈ ਏਅਰ ਹੀ ਗਿਆ ਸੀ ਬ੍ਰਾਜ਼ਿਲ ਤੱਕ, ਤੇ ਅੱਗੇ ਵੀ ਬਾਈ ਏਅਰ ਦੀ ਗੱਲ ਹੋਈ ਸੀਗੀ, ਪਰ ਉਹਨੇ ਧੋਖਾ ਕਰ ਲਿਆ ਮੈਨੂੰ।
ਇਹ ਕਦੋਂ ਗਏ ਸੀ ਤੁਸੀਂ?
ਮੈਂ 24/7 ਨੂੰ ਗਿਆ ਸੀ, ਸੱਤਵੇਂ ਮਹੀਨੇ 2024 'ਚ।
ਤੇ 6 ਮਹੀਨੇ ਬਾਅਦ, 6 ਮਹੀਨੇ ਹੋ ਗਏ।
ਹਾਂਜੀ, 6 ਮਹੀਨੇ ਮੈਂ ਰਸਤੇ 'ਚ ਰਿਹਾ।
ਤੇ USA ਕਦੋਂ ਪਹੁੰਚੇ?
ਮੈਂ 24 1 ਜਨਵਰੀ ਦੇ 25 'ਚ।
ਫਿਰ ਉੱਥੇ ਬਾਰਡਰ ਕ੍ਰਾਸ ਕੀਤਾ?
ਹਾਂਜੀ, ਬਾਰਡਰ ਕ੍ਰਾਸ ਕੀਤਾ।
ਤੇ USA ਗਿਆ ਨੂੰ ਕਿੰਨੇ ਦਿਨ ਹੋਏ?
ਮੈਂ 11 ਦਿਨ ਬਾਅਦ ਉਹਨੇ ਵਾਪਸ ਭੇਜ ਦਿੱਤਾ, 11 ਦਿਨ ਹੋਏ।
ਉੱਥੇ ਤੁਹਾਨੂੰ ਅਰੈਸਟ ਕਰ ਲਿਆ?
ਹਾਂਜੀ, ਅਰੈਸਟ ਕਰ ਲਿਆ ਹਾਂਜੀ, ਬਾਰਡਰ ਪੈਟਰੋਲਿੰਗ।
USA ਨੇ? ਬਾਰਡਰ ਪੈਟਰੋਲਿੰਗ ਕਿੰਨੇ ਦਿਨ ਰੱਖਿਆ ਤੁਹਾਨੂੰ?
ਹਾਂਜੀ, ਉਹਨੇ 11 ਦਿਨ ਰੱਖਿਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੰਡੀਆ ਭੇਜਣ ਲੱਗੇ ਤੁਹਾਨੂੰ?
ਸਾਨੂੰ ਕੋਈ ਪਤਾ ਨਹੀਂ, ਜਦੋਂ ਉਹਨਾਂ ਨੇ ਫਲੈਟ 'ਚ ਬਹਾਲ ਤੇ ਜਾ ਕੇ ਉਦੋਂ ਪਤਾ ਲੱਗਿਆ।
ਉਦੋਂ ਪਤਾ ਲੱਗਾ ਵੀ ਇੰਡੀਆ?
ਹਾਂਜੀ, ਨਹੀਂ ਦੱਸਿਆ ਨਹੀਂ ਕੁਝ ਵੀ।
ਦੱਸਿਆ ਉਹਨਾਂ ਤੁਹਾਨੂੰ ਵੀ ਤੁਹਾਨੂੰ ਤੁਹਾਨੂੰ ਕਦੋਂ ਪਤਾ ਲੱਗਾ ਵੀ ਇੰਡੀਆ ਆ ਗਈ?
ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਸਾਨੂੰ ਪਲੇਨ 'ਚ ਬਹਾਲਤਾ ਤੇ ਥੋੜ੍ਹਾ ਚੱਲਣ ਤੋਂ ਬਾਅਦ ਜਦੋਂ ਅਗਲੇ ਪਾਸੇ ਸਟੇ ਹੋਈ, ਅਸੀਂ ਸੋਚਿਆ ਵੀ ਦੂਜੀ ਚੌਂਕੀ 'ਚ ਜਾਂ ਮੰਨ ਲਓ ਵੀ ਕੈਂਪ 'ਚ ਲੈ ਕੇ ਚੱਲੇ ਆ। ਤੇ ਬਾਅਦ 'ਚ ਉਹਨਾਂ ਜਿਹੜਾ ਪੁਲਿਸ ਅਫਸਰ ਸੀ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ। ਸਾਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ, ਪੈਰਾਂ ਨੂੰ ਬੇੜੀਆਂ, ਸਾਰਾ ਕੁਝ।
ਅੱਛਾ, ਪੈਰਾਂ ਨੂੰ ਬੇੜੀਆਂ ਸੀ?
ਹਾਂਜੀ, ਤੇ ਉਹ ਇੱਥੇ ਆ ਕੇ ਪਤਾ ਲੱਗਿਆ।
ਅੱਛਾ, ਤੇ ਇਹ ਹੱਥ ਕੜੀਆਂ ਪੈ ਤੇ ਬੇੜੀਆਂ ਤੁਹਾਨੂੰ ਇਹ ਇੰਡੀਆ ਚ ਆਣ ਕੇ ਖੋਲੀਆਂ?
ਹਾਂਜੀ, ਇੰਡੀਆ ਜਾ ਕੇ ਖੋਲੀ।
ਇੱਥੇ ਰਾਜਸਥਾਨ ਸੀ?
ਹਾਂਜੀ, ਰਾਜਸਥਾਨ ਸਿੰਘ ਏਅਰਪੋਰਟ ਤੇ।
ਜਦੋਂ ਰਾਜਸਥਾਨ ਸੀ ਉਤਰੇ, ਉੱਥੇ ਪਤਾ ਲੱਗਾ ਵੀ ਅਸੀਂ ਅੰਮ੍ਰਿਤਸਰ ਆ ਗਏ?
ਨਹੀਂ, ਪਿੱਛੋਂ ਥੋੜ੍ਹਾ ਬਹੁਤ ਪਤਾ ਲੱਗ ਗਿਆ ਸੀ ਵੀ ਅਸੀਂ ਇੰਡੀਆ ਜਾ ਰਹੇ ਹਾਂ, ਬਟ ਇਹ ਨਹੀਂ ਸੀ ਪਤਾ ਵੀ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਹਾਂ, ਤੇ ਉਹ ਇੱਥੇ ਆ ਕੇ ਪਤਾ ਲੱਗਾ।
ਇਹ ਫਿਰ ਬੇੜੀਆਂ ਇੱਥੇ ਖੋਲੀਆਂ ਆਣ ਕੇ?
ਹਾਂਜੀ, ਇੱਥੇ ਆ ਕੇ ਖੋਲੀਆਂ।
ਇੱਥੇ ਫਿਰ ਜਦੋਂ ਤੁਸੀਂ ਉਤਰੇ, ਕਿਸ ਤਰ੍ਹਾਂ ਦਾ ਹਾਵ ਭਾਵ ਲੱਗਾ ਤੁਹਾਨੂੰ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿੱਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾਲ ਕੀ ਚੱਕਰ ਬਣ ਗਿਆ।
ਖਾਣਾ ਖਾਣ ਨੂੰ ਦਿੰਦੇ? ਪੈਸਾ ਬਹੁਤ ਲੱਗਾ ਸੀ?
ਹਾਂਜੀ, ਪੈਸਾ ਬਹੁਤ ਲੱਗਾ ਸੀ ਸਾਰਾ।
ਤੇ ਪੈਸੇ ਦਾ ਇੰਤਜ਼ਾਮ ਕਿਸ ਤਰ੍ਹਾਂ ਹੋਇਆ ਸੀ ਜਿਹੜਾ ਇੱਥੋਂ?
ਪੈਸੇ ਦਾ ਇੰਤਜ਼ਾਮ ਇੱਦਾਂ ਹੀ ਸੱਜਣਾ ਮਿੱਤਰਾਂ ਕੋਲ ਫੜ ਕੇ ਜਿੰਨ ਕੋ ਜੀ।
ਜੀ ਪੈੜੀਆਂ ਪੂੜੀਆਂ ਏਜੰਟਾਂ ਬਣਾਈਆਂ।
ਕੀ ਕਹਿੰਦੇ ਹੁਣ ਜੋ ਵੀ ਹੋਇਆ, ਕਿਹਨੂੰ ਲੈ ਕੇ ਕੀ ਕਹਿੰਦੇ?
ਬਹੁਤ ਮਾੜਾ ਹੋਇਆ ਹੈ, ਕੀ ਕਹਿ ਸਕਦੇ ਹਾਂ।
ਇਹਦਾ ਦੋਸ਼ ਕਿਹਨੂੰ ਦਿੰਦੇ?
ਦੋਸ਼ ਤੇ ਏਜੰਟ ਨੂੰ ਵੀ ਦਿੰਦੇ ਆ, ਕੁਝ ਆਪਣੀ ਕਿਸਮਤ ਨੂੰ ਵੀ ਦਿੰਦੇ ਆ।
ਠੀਕ।